ਅਸੀਂ ਪਹੁੰਚੇ ਹੋਏ ਹਾਂ ਮਟ ਦਾਦੂ ਪਿੰਡ ਦੇ ਵਿੱਚ। ਸਾਡੇ ਭਰਾ ਜਸਵਿੰਦਰ ਜੀ, ਮੇਰਾ ਬ੍ਰਦਰ ਬਣਿਆ ਹੋਇਆ ਭਰਾ ਜਸਵਿੰਦਰ ਮਟ ਦਾਦੂ ਤੋਂ। ਬ੍ਰਦਰ ਦੀ ਆਪਣੇ ਦੀ ਸ਼ਾਪ ਹੈ ਜਿੱਥੇ ਕੰਮ ਕਰਦਾ ਹੈ। ਆਹ ਦੇਖੋ, ਇਹ ਸ਼ਾਪ ਹੈ, ਇੱਥੇ ਅਮਰੂਦ ਵੀ ਲੱਗਿਆ, ਅਮਰੂਦ ਵੀ ਖਵਾਵਾਂਗੇ ਤੁਹਾਨੂੰ। ਆਹ ਦੇਖੋ, ਸਾਡੇ ਅੰਕਲ ਜੀ ਇਹ ਲੱਗੇ ਹੋਏ ਆ ਨਰਮਾ ਚੁਗਣ, ਕਰੀ ਜਾਂਦੇ ਆ ਤਿਆਰੀਆਂ। ਤੇ ਇਹ ਦੇਖੋ, ਇਹਨੂੰ ਘਰ ਨੂੰ ਅਸੀਂ ਰੈਡੀ ਕਰਾਂਗੇ 10 ਕੁ ਦਿਨਾਂ ਦੇ ਵਿੱਚ। ਇਹ ਨਾਲ ਖੜਾ ਹੈ ਭਰਾ ਤੇ ਫਿਰ ਆਪਾਂ ਵੀ ਇਹਦੇ ਨਾਲ ਖੜੇ ਜਿੰਨਾ ਹੋ ਸਕਦਾ। ਅਮਰੂਦ ਆਹ ਦੇਖੋ, ਪੱਕ ਰਹੇ ਜੀ ਅਮਰੂਦ। ਉਹ ਦੇਖੋ, ਉਹ ਦੇਖੋ। ਚੱਲੇ ਆ ਮਟ ਦਾਦੂ ਪਿੰਡ ਤੋਂ, ਮਿਲਣ ਗਏ ਸੀ ਭਰਾ ਨੂੰ ਜਸਵਿੰਦਰ ਨੂੰ। ਤੇ ਹੁਣ ਪ੍ਰਸ਼ਾਦੇ ਤਿਆਰ ਹੋ ਰਹੇ ਸਾਡੇ ਵਾਸਤੇ ਸਪੈਸ਼ਲੀ, ਚਟਨੀ ਚੁਟਨੀ ਵਗੈਰਾ ਸਭ ਕੁਝ ਤਿਆਰ ਹੋ ਰਿਹਾ, ਲੱਸੀ, ਚਟਨੀ। ਪੰਗੇ ਨਹੀਂ ਲੈਣੇ। ਜਿੰਮੀ ਅੱਜ ਪਿੰਡ ਆਇਆ ਹੋਇਆ ਨਾ, ਤੇ ਜਿੰਮੀ ਫਿਰ ਪਿੰਡ ਦੇ ਕਰਕੇ ਥੋੜਾ ਜਿਹਾ ਉਹਨੂੰ ਅਜੀਬ ਲੱਗ ਰਿਹਾ, ਕਿਉਂਕਿ ਸ਼ਹਿਰ ਵਿੱਚ ਰਹਿੰਦਾ, ਉੱਥੇ ਸਾਰਾ ਫਰਸ਼ ਵਗੈਰਾ ਲੱਗਿਆ ਹੋਇਆ ਹੈ। ਇੱਥੇ ਵੈਸੇ ਤਾਂ ਕੱਚੀ ਮਿੱਟੀ ਹੈ, ਪਰ ਇਹ ਫੀਲ ਹੋਰ ਜਿਹਾ ਕਰ ਰਿਹਾ। ਅੱਛਾ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਹਨਾ। ਅੱਜ ਦੂਜੇ ਘਰੇ ਕਰਦੇ ਹਾਂ। ਓਕੇ। ਦੇਖੋ, ਜਿੰਮੀ ਹੁਣ ਪੂਰਾ ਖੁਸ਼ ਹੈ, ਬਾਗੋ ਬਾਗ ਹੈ, ਕਿਉਂਕਿ ਘਰੇ ਆ ਗਿਆ ਨਾ ਹੁਣ ਇਹ। ਤੇ ਘਰੇ ਬਿਲਕੁਲ ਵੀ ਸਾਡੇ ਹੁਣ ਖਲਾਰਾ ਪਿਆ ਹੋਇਆ ਤੇ ਅਸੀਂ ਹੁਣ ਗਗਨ ਲੱਗੀ ਹੋਈ ਹੈ, ਉਹ ਚਸ਼ਮਾ ਲਾ ਕੇ ਗਗਨ ਸਫਾਈ ਕਰਨ ਲੱਗੀ ਪਈ ਹੈ। ਤੇ ਮੈਂ ਪਹੁੰਚਿਆ ਹੋਇਆ ਸੀ ਗੱਡੀ ਵਾਸ਼ ਕਰਵਾਉਣ ਵਾਸਤੇ। ਜੀ ਦੋਸਤੋ, ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਦੀ ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੇ ਬਲੌਗ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਮਟ ਦਾਦੂ ਪਿੰਡ ਦੇ ਵਿੱਚ। ਸਾਡੇ ਭਰਾ ਜਸਵਿੰਦਰ ਜੀ, ਮੇਰਾ ਬ੍ਰਦਰ ਬਣਿਆ ਹੋਇਆ ਭਰਾ ਜਸਵਿੰਦਰ ਮਟ ਦਾਦੂ ਤੋਂ। ਬਹੁਤ ਸਮੇਂ ਤੋਂ ਸਾਡੀ ਮਿੱਤਰਤਾ ਹੈਗੀ ਹੈ। ਉਸ ਟਾਈਮ ਦੇ ਮਿਊਜ਼ਿਕ ਸਿੱਖਣ ਵਾਸਤੇ ਆਏ ਸੀਗੇ ਮੇਰੇ ਕੋਲੇ, ਔਰ ਉਸ ਤੋਂ ਬਾਅਦ ਮਿੱਤਰਤਾ ਹੋ ਗਈ। ਹੋਰ ਵੀ ਕਾਫੀ ਜਣੇ ਸੀ ਇਸ ਪਿੰਡ ਤੋਂ, ਲੇਕਿਨ ਇਹੀ ਬਸ ਇਕੱਲਾ ਸ਼ਖਸ ਹੈ ਜਿਹੜਾ ਆਪਣਾ ਭਰਾ ਆਪਣੇ ਨਾਲ ਖੜਾ ਹੋਇਆ ਹੈ। ਤੇ ਇਹਨੂੰ ਆਪਾਂ ਜਦੋਂ ਸਮਾਂ ਹੁੰਦਾ ਆਪਾਂ ਨੂੰ ਮਿਲਣ ਵਾਸਤੇ ਆਉਂਦੇ ਆ। ਆਓ ਤੁਹਾਨੂੰ ਮਿਲਾਉਂਦੇ ਆ ਮੈਂ ਆਪਣੇ ਅੱਜ ਭਰਾ ਜਸਵਿੰਦਰ ਨਾਲ, ਤੇ ਉਹਦੇ ਘਰ ਪਹੁੰਚੇ ਹੋਏ ਆ, ਕਰਦੇ ਆ ਗੱਲਾਂ ਅੱਜ ਉਹਨਾਂ ਨਾਲ। ਹਾਂਜੀ ਦੋਸਤੋ, ਇਹ ਦੇਖੋ, ਇਹ ਸਾਡਾ ਭਰਾ ਹੈ ਜਸਵਿੰਦਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹਨੇ ਬਹੁਤ ਸਮੇਂ ਤੋਂ ਸਾਡੇ ਨਾਲ ਮਿੱਤਰਤਾ ਰੱਖੀ। ਉਧਰ ਫਾਦਰ ਸਾਹਿਬ ਜੀ ਇਹਨਾਂ ਦੇ, ਉਹ ਆਪਣੇ ਨਰਮੇ ਵਾਲੇ ਜਿਹੜੇ ਟੀਂਡੇ ਹੁੰਦੇ ਆ, ਉਹਨਾਂ ਦੀ ਨਰਮਾ ਚੁਗ ਰਹੇ ਆ, ਉਹਦੇ ਵਿੱਚੋਂ ਕੱਢ ਰਹੇ ਆ ਤੇ ਉਹ ਕੰਮ ਲੱਗੇ ਰਹਿੰਦੇ ਆ। ਮਾਤਾ ਜੀ ਸਾਡੇ, ਉਹ ਵੀ ਨਰਮੇ ਦੇ ਵਾਸਤੇ ਗਏ ਹੋਏ ਆ, ਲਾਸਟ ਟਾਈਮ ਰਹਿ ਗਿਆ ਬਸ ਨਰਮੇ ਦਾ। ਤੇ ਇਹ ਇਹਨਾਂ ਦਾ ਸਿਲਾਈ ਦਾ ਕੰਮ ਹੈ। ਤੇ ਇਹ ਦੇਖੋ, ਇਹ ਕੱਪੜੇ ਵਗੈਰਾ ਸਿਲਦੇ ਇੱਥੇ ਪਿੰਡ ਦੇ ਵਿੱਚ ਹੀ।
ਤੇ ਇਹਨਾਂ ਨਾਲ ਕਾਫੀ ਹੁਣ ਅਸੀਂ ਬੈਠ ਕੇ ਇਹਨਾਂ ਕੋਲ ਆਏ ਹੋਏ ਹਾਂ। ਚਾਹ ਪਾਣੀ ਤਿਆਰ ਹੈ, ਚਾਹ ਪਾਣੀ ਪੀਵਾਂਗੇ ਔਰ ਚਾਹ ਪਾਣੀ ਪੀਣ ਤੋਂ ਬਾਅਦ ਬਸ ਫਿਰ ਅਸੀਂ ਗੱਲਾਂ ਕਰਾਂਗੇ ਇਹਨਾਂ ਨਾਲ ਬੈਠ ਕੇ। ਫਿਰ ਉਸ ਤੋਂ ਬਾਅਦ ਮੁੜ ਕੇ ਅਸੀਂ ਜਾਵਾਂਗੇ ਪਿੰਡ। ਪਿੰਡ ਜਾ ਕੇ ਉੱਥੇ ਲੰਗਰ ਪ੍ਰਸ਼ਾਦੇ ਛਕ ਕੇ, ਮੰਮੀ ਪਾਪਾ ਨੂੰ ਮਿਲ ਕੇ, ਕਿਉਂਕਿ ਰਾਤ ਦੇ ਥੱਕੇ ਹੋਏ ਸੀ, ਰਾਤ ਦਾ ਪ੍ਰੋਗਰਾਮ ਸੀ, ਤੁਹਾਨੂੰ ਪਤਾ ਹੈ ਰਾਤ ਦੇ ਵਲੌਗ ਦੇ ਵਿੱਚ, ਉਸ ਪ੍ਰੋਗਰਾਮ ਤੋਂ ਵੀ ਥੱਕੇ ਹੋਏ ਸੀ। ਅਸੀਂ ਉੱਠੇ 9-10 ਵਜੇ ਉੱਠ ਕੇ ਤੇ ਫਿਰ ਹੁਣ ਅਸੀਂ ਮਟ ਦਾਦੂ ਪਹੁੰਚੇ ਹੋਏ ਹਾਂ। ਫਿਰ ਅਸੀਂ ਘਰ ਜਾਵਾਂਗੇ, ਘਰ ਜਾ ਕੇ ਅਸੀਂ ਫਿਰ ਲੰਗਰ ਪ੍ਰਸ਼ਾਦੇ ਛਕ ਕੇ ਫਿਰ ਵਾਪਸ ਸ਼ਹਿਰ ਜਾਵਾਂਗੇ ਜੀ। ਹਾਂਜੀ ਦੋਸਤੋ, ਹੁਣ ਅਸੀਂ ਚਾਹ ਪਾਣੀ ਪੀ ਲਿਆ ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਜਿਹੜਾ ਘਰ ਹੈ, ਇਹਨੂੰ ਹੁਣ ਘਰ ਨੂੰ ਅਸੀਂ ਕਰਾਂਗੇ, ਰੈਨੋਵੇਟ ਕਰਾਂਗੇ, ਯਾਨੀ ਕਿ ਦੁਬਾਰੇ ਅਸੀਂ ਤਿਆਰ ਕਰਾਂਗੇ ਇਸ ਨੂੰ, ਸਾਰਾ ਤਿਆਰ ਕਰਾਂਗੇ। ਦਿਖਾਉਂਦੇ ਹਾਂ ਤੁਹਾਨੂੰ ਵੀ ਇਸ ਘਰ ਦੀ ਕੀ ਹੁਣ ਕੰਡੀਸ਼ਨ ਹੈ ਤੇ ਜਦੋਂ ਅਸੀਂ ਰੈਨੋਵੇਟ ਕਰ ਦਾਂਗੇ, ਉਸ ਤੋਂ ਬਾਅਦ ਇੱਕ ਵਲੌਗ ਦਿਖਾਵਾਂਗੇ ਜਦੋਂ ਇੱਥੇ ਕੰਮ ਕਰਨ ਆਵਾਂਗੇ। ਮੈਂ ਨਾਲ ਨਾਲ ਮਿਸਤਰੀ ਦਾ ਕੰਮ ਵੀ ਕਰਦਾ ਜੀ, ਟਾਇਲ ਪੱਥਰ ਚਿਣਾਈ ਦਾ ਕੰਮ ਕਰਦਾ ਤੇ ਇਹ ਸਾਡਾ ਭਰਾ ਹੈ ਤੇ ਇਹਨੂੰ ਬਸ ਅਸੀਂ ਰੈਡੀ ਕਰਨ ਆਵਾਂਗੇ ਬਸ ਜ਼ੋਰ ਮਾਰ ਕੇ ਵੱਧ ਤੋਂ 10-15 ਦਿਨਾਂ ਵਿੱਚ, ਫਿਰ ਉਦੋਂ ਵਲੌਗ ਪਾਵਾਂਗੇ ਤੁਹਾਡੇ। ਇਸ ਕੰਮ ਚੱਲਾਂਗੇ, ਕੰਮ ਚੱਲਾਂਗੇ, ਜਿਵੇਂ ਜਿਵੇਂ ਕੰਮ ਕਰਾਂਗੇ ਇੱਥੇ ਵਲੌਗ ਬਣਾਵਾਂਗੇ ਤੇ ਵਲੌਗ ਦਿਖਾਵਾਂਗੇ ਤੁਹਾਨੂੰ। ਇਹ ਤੁਹਾਨੂੰ ਦਿਖਾਉਂਦੇ ਹਾਂ, ਇਹ ਹੈ ਬ੍ਰਦਰ ਦੀ ਆਪਣੇ ਦੀ ਸ਼ਾਪ ਹੈ ਜਿੱਥੇ ਕੰਮ ਕਰਦਾ ਹੈ। ਆਹ ਦੇਖੋ, ਇਹ ਸ਼ਾਪ ਹੈ, ਇੱਥੇ ਕੰਮ ਕਰਦਾ ਹੈ। ਇਹਨੂੰ ਸ਼ਾਪ ਨੂੰ ਰੈਡੀ ਕਰਾਂਗੇ ਤੇ ਫਿਰ ਇਹ ਸਾਰਾ ਘਰ ਹੈ, ਇਹ ਰੂਮ ਹੈਗਾ, ਇਹ ਕਿਚਨ ਹੈਗਾ ਤੇ ਰੂਮ ਹੈ। ਇਹਨਾਂ ਨੂੰ ਸਾਰਿਆਂ ਨੂੰ ਹਜੇ ਰੈਡੀ ਕਰਨ ਵਾਲਾ ਪਿਆ। ਹਾਂ, ਆਹ ਦੇਖੋ ਅਮਰੂਦ ਵੀ ਲੱਗਿਆ, ਅਮਰੂਦ ਵੀ ਖਵਾਵਾਂਗੇ ਤੁਹਾਨੂੰ। ਆਹ ਦੇਖੋ ਸਾਡੇ ਅੰਕਲ ਜੀ, ਇਹ ਲੱਗੇ ਹੋਏ ਆ ਨਰਮਾ ਚੁਗਣ, ਹੁਣ ਕਰੀ ਜਾਂਦੇ ਆ ਤਿਆਰੀਆਂ। ਇਹ ਚੌਂਤਰਾ ਜਿਵੇਂ ਕਹਿੰਦੇ ਪਿੰਡਾਂ ਦੇ ਵਿੱਚ ਹੁੰਦਾ ਹੈ, ਇੱਥੇ ਬੜਾ ਨਜ਼ਾਰਾ ਆਉਂਦਾ ਹੁੰਦਾ। ਇੱਥੇ ਰਹਿੰਦੇ ਆ ਸਾਗ ਤੇ ਨਾਲ ਇੱਥੇ ਸਾਗ ਬਣਦਾ, ਸਾਗ ਬਣਾ ਕੇ ਫਿਰ ਰੋਟੀਆਂ ਪ੍ਰਸ਼ਾਦੇ ਛਕੀਦੇ ਆ। ਦੇਖੋ, ਇਹਨੂੰ ਘਰ ਨੂੰ ਅਸੀਂ ਰੈਡੀ ਕਰਾਂਗੇ 10 ਕੁ ਦਿਨਾਂ ਦੇ ਵਿੱਚ। ਮੇਰਾ ਘਰ ਦਾ ਥੋੜ੍ਹਾ ਕੰਮ ਬਾਕੀ ਪਿਆ ਹੈ, ਉਹ ਕੰਮ ਬਾਕੀ ਕਰਕੇ ਨਿਬੇੜ ਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਰੈਡੀ ਕਰਾਂਗੇ ਇਹਨੂੰ ਤੇ ਫਿਰ ਤੁਹਾਨੂੰ ਦਿਖਾਵਾਂਗੇ ਇਸ ਘਰ ਨੂੰ ਜਦੋਂ ਰੈਨੋਵੇਟ ਕੀਤਾ, ਤਿਆਰ ਕੀਤਾ, ਫਿਰ ਦੁਬਾਰਾ ਦਿਖਾਵਾਂਗੇ। ਤੇ ਕਿਉਂਕਿ ਇਹ ਆਪਣੇ ਨਾਲ ਖੜ੍ਹਾ ਹੈ ਭਰਾ, ਤੇ ਫਿਰ ਆਪਾਂ ਵੀ ਇਹਦੇ ਨਾਲ ਖੜ੍ਹੇ ਜਿੰਨਾ ਹੋ ਸਕਦਾ। ਅਮਰੂਦ ਆਹ ਦੇਖੋ ਪੱਕ ਰਹੇ ਜੀ ਅਮਰੂਦ, ਉਹ ਦੇਖੋ, ਉਹ ਦੇਖੋ, ਤੁਹਾਨੂੰ ਦਿਖਾਵਾਂ ਅਮਰੂਦ ਦਾ। ਆਹ ਦੇਖੋ ਤਿਆਰ ਹੋ ਰਿਹਾ ਅਮਰੂਦ। ਜਦੋਂ ਨੂੰ ਅਸੀਂ ਆਉਣਾ ਉਦੋਂ ਨੂੰ ਅਮਰੂਦ ਤਿਆਰ ਹੋ ਜਾਣਗੇ, ਜਦੋਂ ਨੂੰ ਕੰਮ ਕਰਨ ਵਾਸਤੇ ਆਵਾਂਗੇ। ਆਹ ਦੇਖੋ। ਹਾਂਜੀ, ਫਿਰ ਅਸੀਂ ਹੁਣ ਚੱਲਦੇ ਹਾਂ, ਨਿਕਲਦੇ ਹਾਂ। ਠੀਕ ਹੈ ਫਿਰ, ਓਕੇ। ਹਾਂ, ਤੇ ਬ੍ਰਦਰ ਅਸੀਂ ਹੁਣ ਚੱਲਦੇ ਹਾਂ, ਨਿਕਲਦੇ ਹਾਂ। ਠੀਕ ਹੈ ਅੰਕਲ ਜੀ, ਮਿਲਦੇ ਹਾਂ ਬਸ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਮਿਲਾਂਗੇ ਅਸੀਂ। ਤੇ ਹੁਣ ਅਸੀਂ ਨਿਕਲਣ ਲੱਗੇ ਹਾਂ ਤੇ ਫਿਰ ਹੁਣ ਜਾਵਾਂਗੇ ਅਸੀਂ ਪਿੰਡ ਖੂਈਆਂ ਮਲਕਾਣਾ, ਬਾਪੂ ਜੀ ਵਰਗਿਆਂ ਕੋਲੇ, ਉੱਥੇ ਰੋਟੀ ਪ੍ਰਸ਼ਾਦਾ ਛਕ ਕੇ ਤੇ ਫਿਰ ਨਿਕਲਾਂਗੇ ਸ਼ਹਿਰ ਨੂੰ। ਤੇ ਠੀਕ ਹੈ ਜੀ। ਹਾਂਜੀ ਦੋਸਤੋ, ਤੇ ਅਸੀਂ ਹੁਣ ਨਿਕਲ ਚੱਲੇ ਆ ਮਟ ਦਾਦੂ ਪਿੰਡ ਤੋਂ। ਮਿਲਣ ਗਏ ਸੀ ਭਰਾ ਨੂੰ, ਜਸਵਿੰਦਰ ਨੂੰ। ਤੇ ਹੁਣ ਅਸੀਂ ਜਾ ਰਹੇ ਹਾਂ ਪਿੰਡ ਖੂਹੀਆਂ ਮਲਕਾਣਾ, ਜਿੱਥੇ ਰਾਤ ਫੰਕਸ਼ਨ ਸੀਗਾ। ਤੇ ਉੱਥੇ ਹੁਣ ਪ੍ਰਸ਼ਾਦੇ ਤਿਆਰ ਹੋ ਰਹੇ ਸਾਡੇ ਵਾਸਤੇ ਸਪੈਸ਼ਲੀ, ਚਟਨੀ ਚੁਟਨੀ ਵਗੈਰਾ ਸਭ ਕੁਝ ਤਿਆਰ ਹੋ ਰਿਹਾ, ਲੱਸੀ, ਚਟਨੀ। ਤੇ ਸ਼ਹਿਰ ਚੋਂ ਆਏ ਆ ਨਾ, ਫਿਰ ਸ਼ਹਿਰ ਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਇਹ ਸਾਰੀਆਂ ਚੀਜ਼ਾਂ ਕਿੱਥੇ ਨਸੀਬ ਹੁੰਦੀਆਂ। ਪਿੰਡਾਂ ਦੇ ਵਿੱਚ ਪੁਰਾਣੇ ਬਜ਼ੁਰਗ ਹੈ ਜਿਹੜੇ ਪਰਿਵਾਰ ਰਹਿੰਦੇ ਹੈ, ਉਹਨਾਂ ਦੇ ਕੋਲੋਂ ਫਿਰ ਸ਼ੌਂਕ ਦੇ ਨਾਲ ਇਹ ਚੀਜ਼ਾਂ, ਚਟਨੀ ਹੋ ਗਿਆ, ਲੱਸੀ, ਦਹੀਂ ਘਰ ਦੇ, ਇਹ ਸਾਰੀਆਂ ਚੀਜ਼ਾਂ, ਰੋਟੀ ਪਾਣੀ ਤਿਆਰ ਹੋ ਰਿਹਾ, ਖਾਵਾਂਗੇ ਜਾ ਕੇ। ਤੇ ਫਿਰ ਉਸ ਤੋਂ ਬਾਅਦ ਨਿਕਲਾਂਗੇ ਅਸੀਂ ਸ਼ਹਿਰ ਨੂੰ, ਪਿੰਡ ਸ਼ਹਿਰ ਨੂੰ ਜਾਵਾਂਗੇ। ਤੇ ਆਜੋ ਫਿਰ ਚੱਲਦੇ ਹਾਂ ਪਿੰਡ ਖੂਹੀਆਂ ਮਲਕਾਣਾ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ, ਘਰ, ਪਿੰਡ ਵਾਲੇ ਘਰੇ ਅਸੀਂ ਆ ਗਏ ਹਾਂ। ਹੁਣ ਪਹੁੰਚ ਗਏ ਅਸੀਂ ਮਟ ਦਾਦੂ, ਮਿਲਣ ਗਏ ਸੀ ਯਾਰ ਦੋਸਤ ਨੂੰ, ਤੁਹਾਨੂੰ ਦਿਖਾਇਆ। ਹੁਣ ਅਸੀਂ ਪਹੁੰਚ ਚੁੱਕੇ ਪਿੰਡ। ਤੇ ਰਾਤ ਦਾ ਮਾਹੌਲ ਕੀ ਸੀ ਤੇ ਹੁਣ ਦਿਨ ਦਾ ਮਾਹੌਲ ਕੀ ਹੈਗਾ, ਤੇ ਹੁਣ ਦੇਖਦੇ ਹਾਂ ਕੀ ਤਿਆਰੀ ਹੈ। ਚੱਲਦੇ ਹਾਂ ਦੂਜੇ ਪਾਸੇ। ਉਧਰ ਦੇਖੋ ਜਿੰਮੀ, ਜਿੰਮੀ ਦੇਖੋ, ਜਿੰਮੀ, ਜਿੰਮੀ, ਓ ਜਿੰਮੀ ਦੇਖੋ ਕੀ ਕਰ ਰਿਹਾ। ਹਾਂ ਬਈ। ਨਾ, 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 ਪੰਗੇ ਨਹੀਂ ਲੈਣੇ। ਜਿੰਮੀ ਅੱਜ ਪਿੰਡ ਆਇਆ ਹੋਇਆ ਨਾ, ਤੇ ਜਿੰਮੀ ਫਿਰ ਪਿੰਡ ਦੇ ਕਰਕੇ ਥੋੜਾ ਜਿਹਾ ਉਹਨੂੰ ਅਜੀਬ ਲੱਗ ਰਿਹਾ, ਕਿਉਂਕਿ ਸ਼ਹਿਰ ਵਿੱਚ ਰਹਿੰਦਾ, ਉੱਥੇ ਸਾਰਾ ਫਰਸ਼ ਵਗੈਰਾ ਲੱਗਿਆ ਹੋਇਆ ਹੈ। ਇੱਥੇ ਵੈਸੇ ਤਾਂ ਕੱਚੀ ਮਿੱਟੀ ਹੈ, ਪਰ ਇਹ ਫੀਲ ਹੋਰ ਜਿਹਾ ਕਰ ਰਿਹਾ, ਅੱਛਾ ਇਹ ਫੀਲ ਨਹੀਂ ਕਰ ਰਿਹਾ। ਇੱਥੇ ਬੈਠਣ ਦੀ ਬੜੀ ਦਿੱਕਤ ਆ ਰਹੀ ਹੈ ਇਹਨੂੰ। ਤੇ ਉੱਥੇ ਤਾਂ ਫਰਸ਼ ਹੁੰਦਾ ਨਾ ਸਾਫ਼, ਪੂਰਾ ਕਲੀਨ ਹੁੰਦਾ, ਤੇ ਉੱਥੇ ਵਧੀਆ ਸਾਫ਼ ਆਰਾਮ ਨਾਲ ਬੈਠਦਾ ਇਹ। ਇੱਥੇ ਥੋੜਾ ਜਿਹਾ ਮਿੱਟੀ ਦੇ ਵਿੱਚ ਇਹਨੂੰ ਅਜੀਬ ਜਿਹਾ ਲੱਗ ਰਿਹਾ, ਬਟ ਮਿੱਟੀ ਪਿੰਡਾਂ ਦੀ ਉਹ ਕਿਸੇ ਨਸੀਬ ਵਾਲੇ ਨੂੰ ਮਿਲਦੀ ਹੈ। ਤੇ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਹਨਾ। ਅੱਜ ਦੂਜੇ ਘਰੇ ਚੱਲਦੇ ਆ। ਆਜੋ ਲੈ ਚੱਲਦੇ ਆ ਤੁਹਾਨੂੰ ਦੂਜੇ ਘਰੇ। ਆਹ ਦੇਖੋ ਰਾਤ ਦਾ ਖਲਾਰਾ ਪਿਆ ਹੋਇਆ ਸਾਰਾ, ਭਾਂਡੇ ਢੀਂਡੇ ਸਾਰੇ ਖਿੱਲਰੇ ਪਏ। ਉਹ ਤਾਇਆ ਆ ਗਿਆ, ਸਾਈਕਲ ਦੀ ਟੱਲੀ ਹੈ। ਆਹ ਦੇਖੋ ਸਾਰੇ ਇੱਥੇ ਰਾਤ ਫੰਕਸ਼ਨ ਸੀਗਾ, ਰਾਤ ਦੇਖੋ ਸਾਰੇ ਆਰਾਮ ਨਾਲ ਸੁੱਤੇ ਪਏ ਆ ਜੀ ਸਾਰੇ। ਆਹ ਦੇਖੋ ਰੋਟੀਆਂ ਤਿਆਰ ਹੈ, ਹੁਣ ਰੋਟੀਆਂ ਪ੍ਰਸ਼ਾਦੇ ਛਕਾਂਗੇ ਜੀ। ਆਹ ਦੇਖੋ ਰਾਤ ਦਾ ਇੱਥੇ ਮਾਹੌਲ ਸੀਗਾ, ਇੱਥੇ ਪ੍ਰੋਗਰਾਮ ਲੱਗਿਆ ਸੀ ਰਾਤ, ਇੱਥੇ ਸਾਰੇ ਜਣੇ ਬੈਠੇ ਸੀਗੇ, ਇੱਥੇ ਸਾਊਂਡ ਲੱਗੇ ਸੀ ਸਾਰੇ ਜਣੇ ਬੈਠੇ ਸੀ। ਆਹ ਦੇਖੋ ਸਾਂਭਾ ਸੰਭਾਈ ਹੋਈ ਜੀ ਸਾਰੇ ਕੱਪੜੇ ਦੀਆਂ ਸਾਰਾ ਦੇਖੋ ਪੂਰੇ ਜੱਚ ਕੇ ਤਿਆਰੀਆਂ, ਘਰਾਂ ਨੂੰ ਜਾਣ ਦੀਆਂ ਤਿਆਰੀਆਂ ਸਾਰਿਆਂ ਦੀਆਂ।
ਸਾਰੇ ਖਾ ਪੀ ਕੇ ਰੋਟੀਆਂ ਖਾ ਲਓ। ਆਹ ਦੇਖੋ, ਸਾਰੇ ਜਣੇ ਅਮਰੂਦ ਤੋੜੀ ਜਾਂਦੇ ਆ, ਦੇਖੋ। ਉਹ ਦੇਖੋ ਉਧਰ ਅਮਰੂਦ ਤੋੜੀ ਜਾਂਦੇ ਆ ਉਧਰ ਸਾਰੇ ਜਣੇ।
ਅਮਰੂਦ ਦਾ ਪੇੜ ਅਸੀਂ।
ਹਾਂ, ਬਸ। ਹਾਂਜੀ ਦੋਸਤੋ, ਹੁਣ ਅਸੀਂ ਚੱਲੇ ਆਂ ਸ਼ਹਿਰ ਵੱਲ ਨੂੰ। ਪਿੰਡੋਂ ਕਰਕੇ ਅਸੀਂ ਰਵਾਨਗੀ ਤੇ ਹੁਣ ਚੱਲੇ ਆਂ ਅਸੀਂ ਸ਼ਹਿਰ। ਤੇ ਹੁਣ ਤੁਹਾਨੂੰ ਦਿਖਾਵਾਂਗੇ ਨਹਿਰ, ਜਿਹੜੀ ਭਾਖੜਾ ਡੈਮ ਵਾਲੀ ਨਹਿਰ ਹੈ, ਉਹਦੇ ਉੱਤੋਂ ਦੀ ਅਸੀਂ ਕ੍ਰਾਸ ਕਰਾਂਗੇ, ਭਾਖੜਾ ਨਹਿਰ ਦੇ ਉੱਤੋਂ ਦੀ। ਇਹ ਸਾਡਾ ਪਿੰਡ 2 ਕਿਲੋਮੀਟਰ ਮੇਨ ਰੋਡ ਤੋਂ, ਜੀਟੀ ਰੋਡ ਤੋਂ, ਮੇਨ ਹਾਈਵੇ ਤੋਂ ਜਿਹੜਾ ਰੋਡ ਹੈ ਸਾਡਾ, 2 ਕਿਲੋਮੀਟਰ ਪਿੱਛੇ ਰਹਿ ਜਾਂਦਾ ਪਿੰਡ ਸਾਡਾ ਬੈਕ। ਤੇ ਆਹ ਦੇਖੋ, ਹੁਣ ਤੁਹਾਨੂੰ ਦਿਖਾਉਣੇ ਆ ਨਹਿਰ। ਪੰਜਾਬ ਕਾ ਨਹਿਰਾਂ ਨਹੀਂ, ਇਹ ਹਰਿਆਣੇ ਦਾ ਨਹਿਰ ਦਿਖਾਨੇ ਆ। ਆਹ ਦੇਖੋ।
ये भी बंद पड़ी है।
ਆਹ ਦੇਖੋ, ਹੁਣ ਖਾਲੀ ਪਈ ਹੈਗੀ ਇਹ ਨਹਿਰ। ਸਾਹਮਣੇ ਟੋਲ ਪਲਾਜ਼ਾ ਆ ਗਿਆ। ਆਹ ਦੇਖੋ, ਉਧਰਲੀ ਸਾਈਡ ਤੇ ਦੇਖੋ, ਉਧਰਲੀ ਸਾਈਡ ਤੇ ਪਾਣੀ ਹੈਗਾ, ਇਧਰਲੀ ਸਾਈਡ ਤੇ ਬੰਦ ਕਰ ਰੱਖਿਆ ਹੈ। What is this? ਦੋਸਤੋ, ਹੁਣ ਪਹੁੰਚ ਗਏ ਅਸੀਂ, ਘਰ ਪਹੁੰਚ ਗਏ ਹਾਂ। ਤੇ ਆ ਜਾਓ, ਘਰੇ ਅਸੀਂ ਛੱਡ ਕੇ ਗਏ ਸੀਗੇ, ਉਸ ਤਰ੍ਹਾਂ ਹੀ ਘਰ ਨੂੰ ਛੱਡ ਕੇ ਗਏ ਸੀਗੇ। ਤੇ ਇਹ ਹੈ ਆਪਣੇ ਘਰ। ਘਰ ਪਹੁੰਚ ਚੁੱਕੇ ਹਾਂ। ਜਿੰਮੀ ਦੇਖੋ, ਦੇਖੋ ਜਿੰਮੀ ਹੁਣ ਪੂਰਾ ਖੁਸ਼ ਹੈ, ਬਾਗੋ ਬਾਗ ਹੈ, ਕਿਉਂਕਿ ਘਰੇ ਆ ਗਿਆ ਨਾ ਹੁਣ ਇਹ। ਤੇ ਘਰੇ ਬਿਲਕੁਲ ਵੀ ਸਾਡੇ ਹੁਣ ਖਲਾਰਾ ਪਿਆ ਹੋਇਆ ਤੇ ਅਸੀਂ ਹੁਣ ਸਫਾਈ ਕਰਾਂਗੇ, ਕਿਉਂਕਿ ਘਰ ਉੱਦਾਂ ਹੀ ਛੱਡ ਕੇ ਗਏ ਸੀ ਅਸੀਂ। ਆਹ ਦੇਖੋ, ਖਲਾਰਾ ਸਾਰਾ ਪਿਆ ਹੋਇਆ ਤੇ ਹੁਣ ਅਸੀਂ ਕਰਾਂਗੇ ਸਫਾਈ ਸਾਰੇ ਜਣੇ ਲੱਗ ਕੇ। ਆਵੇ ਗਗਨ ਲੱਗੀ ਹੋਈ ਹੈ, ਉਹ ਚਸ਼ਮਾ ਲਾ ਕੇ ਗਗਨ ਸਫਾਈ ਕਰਨ ਲੱਗੀ ਪਈ ਹੈ। ਤੇ ਹੁਣ ਕਰੇਗੀ ਗਗਨ ਸਫਾਈ ਤੇ ਸਾਰੇ ਜਣੇ ਲੱਗਾਂਗੇ। ਤੇ ਇੱਧਰ ਇਹ ਪਏ ਆਰਾਮ ਕਰਦੇ, ਕਹਿੰਦੇ ਥੱਕ ਗਏ ਸੀ ਪ੍ਰੋਗਰਾਮ ਤੇ। ਤੇ ਹੁਣ ਸਾਰੀ ਸਫਾਈ ਕਰਾਂਗੇ ਘਰ ਦੀ, ਖਲਾਰੇ ਪਏ ਹੋਏ ਆ ਉੱਦਾਂ ਹੀ। ਉਹ ਅੱਜ ਚਾਹ ਕੇ। ਹਾਂਜੀ ਦੋਸਤੋ, ਤੇ ਮੈਂ ਪਹੁੰਚ ਗਿਆ ਹੁਣ ਘਰ ਗੱਡੀ ਵਾਸ਼ ਕਰਵਾ ਕੇ। ਤੇ ਹੁਣ ਖਾਣੇ ਦੀਆਂ ਤਿਆਰੀਆਂ ਹੋ ਰਹੀਆਂ। ਇੱਧਰ ਦੇਖੋ, ਗੋਭੀ ਕੱਟੀ ਗਈ, ਆਲੂ ਕੱਟੇ ਗਏ। ਤੇ ਹੁਣ ਅਸੀਂ ਇਸ ਵਲੌਗ ਨੂੰ ਕਰਦੇ ਹਾਂ ਇੱਥੇ ਐਂਡ, ਬਣਾ ਕੇ ਖਾਂਦੇ ਹਾਂ ਖਾਣਾ। ਤੇ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਕੱਲ੍ਹ ਦੀ ਐਕਟੀਵਿਟੀ। ਸਾਰਿਆਂ ਨੂੰ bye bye, bye bye, bye bye, bye bye, bye bye Harman, bye bye.